ਇਹ ਤਿੰਨ ਟੈਂਟ ਲੱਗੇ ਸੀ ਤੇ ਵਿਚਾਲੜਾ ਟੈਂਟ ਆਪਣਾ ਸੀਗਾ ਤੇ ਇੱਧਰਲੇ ਪਾਸੇ ਕੰਪਨੀ ਵਾਲਿਆਂ ਨੇ ਹੋਰ ਟੈਂਟ ਲਾਏ ਹੋਏ ਆ। ਆਪਾਂ ਨੂੰ ਇੱਧਰ ਕਰਤਾ, ਬਾਕੀਆਂ ਨੇ ਉੱਧਰ ਲਾ ਲਏ ਆ। ਹੁਣ ਆਪਾਂ ਸੈਟਅਪ ਹੋ ਰਹੇ ਹਾਂ ਥੋੜ੍ਹਾ ਜਿਹਾ ਤੇ ਸਾਹਮਣੇ ਚੋਟੀਆਂ, ਇਹਨਾਂ ਵਿੱਚੋਂ ਹੀ ਹੈ ਪਾਂਗਰਚੂਲਾ, ਜਿਹੜੀ ਆਪਾਂ ਫਤਿਹ ਕਰਨੀ ਆ। ਤੇ ਆਹ ਵਾਲੀ ਚੋਟੀ ਦਰੋਣਾਗਿਰੀ। आ जाओ, आ जाओ, गेम में आ जाओ। कोई बात नहीं, 10 लगे, 5 लगे, लगाना। ਜਿੰਨੇ ਤੇਥੋਂ ਲੱਗਦੇ ਲਾ, 5, 10, 15। वाह, क्या बात, ठीक है, गुड।
पैर देखना कि कटे नहीं।
शाबाश, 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 लगा दे, लगा दे। ਚੱਲ, ਚੱਲ, ਚੱਲ। ਥੱਲੇ ਆ, ਫੇਸ ਤਾਂ ਥੱਲੇ ਕਰ। ਤੂੰ ਪੋਸਚਰ ਗਲਤ ਚੱਲਦਾ ਪਿਆ ਤੇਰਾ। ਓਕੇ। 1, 2, 3, 4, 5, 6, 48, 49, ਉੱਧਰਲੇ ਪਾਸੇ ਸਾਰੀ ਟੀਮ ਬ੍ਰੇਕਫਾਸਟ ਕਰ ਰਹੀ ਹੈ ਤੇ ਇੱਧਰ ਬਣਦਾ ਖਾਣਾ ਟੀਮ ਵਾਸਤੇ। ਤੇ ਇੱਥੇ ਆਪਾਂ ਪੀ ਰਹੇ ਹਾਂ ਬਲੈਕ ਕਾਫੀ। ਬ੍ਰੇਕਫਾਸਟ ਆਪਾਂ ਕਰ ਲਿਆ ਵਾ ਤੇ ਸਾਹਮਣੇ ਪਹਾੜ ਖੂਬਸੂਰਤ ਨਜ਼ਰ ਆਉਂਦੇ ਹੋਏ। Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਵਲੋਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ। ਤੇ ਇਸ ਟਾਈਮ ਆਪਾਂ ਖੜੇ ਹਾਂ ਗੁਲਿੰਗੋ ਟੌਪ ਤੇ ਆਪਾਂ ਕਰ ਰਹੇ ਹਾਂ ਕੁਆਰੀ ਪਾਸ ਤੇ ਪਾਂਗਰਚੂਲਾ ਟਰੈਕ। ਤੇ ਦਿਨ ਹੈਗਾ ਆਪਣਾ ਤੀਜਾ ਤੇ ਕੰਪਨੀ ਨਾਲ ਕਰ ਰਹੇ ਹਾਂ ਤੇ ਸਟਾਰਟਿੰਗ ਹੋ ਚੁੱਕੀ ਦਿਨ ਦੀ। ਤੇ ਆਪਣਾ ਆਪਦੇ ਜਿਹੜਾ ਹੈਗਾ ਸਵੇਰ ਦੀ ਪ੍ਰਕਿਰਿਆ, ਬਾਕੀ ਬੈਗ ਬੂਗ ਵਾ ਸਾਰਾ ਕੱਸ ਲਿਆ, ਬ੍ਰੇਕਫਾਸਟ ਹੋ ਚੁੱਕਾ ਵਾ ਤੇ ਸਾਰੇ ਰੈਡੀ ਹੋ ਚੁੱਕੇ ਆ। ਟੈਂਟਾਂ ਦੇ ਵਿੱਚ ਬੰਦੇ ਸਾਰੇ ਬਾਹਰ ਆ ਚੁੱਕੇ ਆ ਤੇ ਸਵੇਰ ਦਾ ਦ੍ਰਿਸ਼ ਵੀ ਬਹੁਤ ਸੋਹਣਾ ਵਾ, ਸਾਹਮਣੇ ਦਾ ਦੇਖ ਸਕਦੇ ਹੋ ਤੁਸੀਂ। ਇੱਧਰ ਸਾਰੇ ਤੁਹਾਨੂੰ ਵਿਊ ਹੀ ਵਿਊ ਦਿਖਦਾ ਹੋਊਗਾ ਸਾਰੇ ਪਾਸੇ। ਤੇ ਸਾਹਮਣੇ ਜਿਹੜਾ ਪਰਬਤ ਦਰੋਣਾਗਿਰੀ ਵੀ ਹੈ ਉਹ ਦਿਖ ਰਿਹਾ ਸਾਹਮਣੇ, ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਤੇ ਹੁਣ ਆਪਾਂ ਚਾਲੇ ਪਾਉਣੇ ਆ ਇੱਧਰੋਂ ਖੁਲਾਰੇ ਲਈ। ਖੁਲਾਰਾ ਹੈਗਾ ਬਸ 5 ਕਿਲੋਮੀਟਰ ਗੁਲਿੰਗ ਟੋਪ ਤੋਂ, 5 ਹੋਊਗਾ ਜਾਂ 5 ਤੋਂ ਥੋੜ੍ਹਾ ਘੱਟ ਹੋਊਗਾ, ਪਰ ਚੜ੍ਹਾਈ ਪੂਰੀ ਸਟੀਪ ਹੋਊਗੀ। ਉਹ ਆਪਾਂ ਉੱਥੇ ਆ ਕੇ ਕਰਨਾ ਸਟੇ, ਕਿਉਂਕਿ ਇਹ ਸਟੇ ਤਾਂ ਕਰਦੇ ਪਏ ਆਪਾਂ ਥੋੜ੍ਹਾ ਥੋੜ੍ਹਾ ਕਰਕੇ, ਕਹਿੰਦੇ ਇਸ ਤਰੀਕੇ ਨਾਲ ਕੀ ਹੁੰਦਾ, ਤੁਸੀਂ ਐਨਵਾਇਰਮੈਂਟ 'ਤੇ ਢਲ ਜਾਓਗੇ ਤੇ ਜੇ ਨਹੀਂ ਢਲਦੇ ਤਾਂ ਤੁਹਾਨੂੰ AMS system ਜਿਹੜਾ ਕਹਿ ਰਹੇ ਆ ਕਿ ਅਕਿਊਟ ਮਾਊਂਟਨ ਸਿਕਨੈਸ ਹੋ ਸਕਦੀ ਹੈ ਤੇ ਜਿਹਦੇ ਕਰਕੇ ਤੁਹਾਨੂੰ ਪਤਾ ਕੀ ਕੀ ਦਿੱਕਤ ਆ ਸਕਦੀ ਹੈ। ਤੇ ਉਧਰਲੇ ਪਾਸੇ ਕੰਪਨੀ ਵਾਲਿਆਂ ਨੇ ਆਵਾਜ਼ ਮਾਰਤੀ ਕਿ ਆਪਾਂ ਵਧਣਾ ਹੁਣ ਖੁਲਾਰੇ ਲਈ ਤੇ ਵਧਾਂਗੇ ਆਪਾਂ ਖੁਲਾਰੇ। ਘੱਟੋ ਘੱਟ ਆਪਣਾ 3000 ਮੀਟਰ ਤੋਂ ਉੱਪਰ ਜਾ ਕੇ ਸਟੇ ਕਰਨਾ ਵਾ ਤੇ ਉੱਥੋਂ ਸਾਰੀਆਂ ਵਾਦੀਆਂ ਆਪਾਂ ਨੂੰ ਵਧੀਆ ਨਜ਼ਰ ਆਉਣੀਆਂ ਨੇ। ਵਧਦੇ ਹੁਣ ਆਪਾਂ ਖੁਲਾਰੇ ਲਈ। ਸਟਾਰਟ ਕਰਤਾ ਸੀ ਆਪਾਂ ਖੁਲਾਰੇ ਦਾ ਟਰੈਕ। ਟਰੈਕ ਕਰਦੇ ਕਰਦੇ ਆਪਾਂ ਨੂੰ ਮਿਲ ਗਈ ਖੋਪੜੀ। ਇਹ ਖੋਪੜੀ ਦੇਖਣ 'ਚ ਤਾਂ ਲੱਗ ਰਹੀ ਹੈ ਜਿਵੇਂ ਕਿਸੇ ਆਪਣਾ ਭੇਡ ਦੀ ਹੈ, ਪਰ ਭੇਡ ਦੀ ਵੀ ਹੋ ਸਕਦੀ ਹੈ, ਕੋਈ ਗਾਂ ਦੀ ਵੀ ਹੋ ਸਕਦੀ ਹੈ, ਪਰ ਸਿੰਗ ਤੋਂ ਲੱਗਦਾ ਭੇਡ ਹੋ ਸਕਦੀ ਹੈ। ਨਹੀਂ, ਇਹ ਛੋਟੀ ਗਾਂ ਦੀ ਹੋ ਸਕਦੀ ਹੈ, ਜੇ ਛੋਟੀ ਗਾਂ ਨਹੀਂ ਹੁੰਦੀ ਇਹਨਾਂ ਦੇ, ਉਹਨਾਂ ਦੀ ਹੋ ਸਕਦੀ ਹੈ। ਠੀਕ ਹੈ, ਤੇ ਲੈਂਡਮਾਰਕ ਹੀ ਬਣ ਗਿਆ ਇੱਥੋਂ ਦਾ ਇਹ ਤਾਂ, ਖੋਪੜੀ ਵਾਲਾ ਚੌਰਾਹਾ, ਖੋਪੜੀ ਵਾਲਾ ਰਸਤਾ।
जिस दिन जाओगे ना, ऊपर चंद्रशिला भी है, चंद्रशिला से नीचे आ जाना।
ਓਕੇ।
एक ही दिन में।
ਤੁੰਗਨਾਥ।
हाँ, तुंगनाथ।
ਤੁੰਗਨਾਥ, ਠੀਕ ਹੈ। ਤੇ ਨਾ ਇੱਧਰਲੀ ਸਾਈਡ ਬੈਠੇ ਹੋਏ ਆ ਸਾਰੇ, ਉਹ ਹੋਰ ਗਰੁੱਪ ਦੇ ਆ ਤੇ ਇਹ ਸਾਡੇ ਗਰੁੱਪ ਦੇ ਆ। ਤੇ 5 ਮਿੰਟ ਦਾ ਹੋਲਟ ਉਹਨਾਂ ਨੇ ਲਿੱਤਾ ਰਾਣਾ ਜੀ, ਸਾਡੇ ਟਰੈਕ ਗਾਈਡ ਤੇ ਟਰੈਕ ਲੀਡਰ ਜੀ ਨੇਗੀ ਸਾਹਿਬ ਥੱਲੇ ਹੀ ਅੱਜ। ਤੇ ਇੱਧਰਲੇ ਪਾਸੇ ਜਿਹੜੇ ਤੁਸੀਂ ਦੇਖ ਰਹੇ ਹੋ, ਇੱਧਰਲੇ ਪਾਸੇ ਤੁਹਾਨੂੰ ਜਿਹੜੀਆਂ ਪਹਾੜੀਆਂ ਦਿਖ ਸਕਦੀਆਂ ਨੇ, ਇੱਕ ਹਾਥੀ ਘੋੜਾ ਤੇ ਨਾਲ ਹੀ ਇੱਧਰਲੀ ਸਾਈਡ ਤੋਂ ਘੁੰਮਦੇ ਆ ਤਾਂ ਇੱਧਰ ਹੇਮਕੁੰਟ ਸਾਹਿਬ ਦੀਆਂ ਪਹਾੜੀਆਂ ਵੀ ਨਜ਼ਰ ਆ ਸਕਦੀਆਂ ਨੇ। ਰਾਣਾ ਜੀ ਪੂਰਾ ਜੋਸ਼ ਤੇ ਆ, ਅਸੀਂ ਪਿੱਛੇ ਰਵਾਂਗੇ, ਰਾਣਾ ਜੀ ਅੱਗੇ ਰਹਿਣਗੇ।
ਬੱਲੇ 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 ਬੱਲੇ।
ਚਲੋ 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 ਰਾਣਾ ਜੀ।
हाँ जी, पीछे ही है।
ਟਰੈਕ ਕਰਦੇ ਕਰਦੇ ਨਾ ਆਪਾਂ ਉੱਪਰ ਆ ਗਏ ਥੋੜ੍ਹਾ ਟੋਪ ਤੇ, ਤੇ ਇੱਥੇ ਆ ਕੇ ਆਪਾਂ ਨੂੰ ਵਿਖੇ ਬਰਾਂਸ ਦੇ ਫੁੱਲ। ਤੇ ਇਹ ਫੁੱਲਾਂ ਦੀ ਖਾਸੀਅਤ ਇਹ ਹੈ ਕਿ ਇਹ ਫੁੱਲ ਤੋਂ ਨਾ ਪੱਤੀਆਂ ਕੱਢ ਕੇ ਇੱਧਰਲੇ ਲੋਕਲ ਤੇ ਜੂਸ ਬਣਾਉਂਦੇ ਆ ਇਹਦਾ। ਤੇ ਜੂਸ ਇਹਦਾ ਪੀਣ ਲਈ ਕਿਡਨੀ ਲਈ ਵਧੀਆ ਹੁੰਦਾ ਤੇ ਹੋਰ ਸਰੀਰ ਵਾਸਤੇ ਵਧੀਆ ਹੁੰਦਾ। ਤੇ ਗਰੁੱਪ ਵਾਲੇ ਮੇਰੇ ਆ ਖੜ੍ਹੇ ਆ ਤੇ ਬਾਕੀ ਜਾਣੇ ਉਹ ਖੜ੍ਹੇ ਆ। ਇਹ ਮਤਲਬ ਕਿ ਉੱਪਰ ਹੋਰ ਜੰਗਲਾਂ ਦੇ ਵਿੱਚ ਜਾਈ ਜਾਂਦੇ ਆਪਾਂ। ਜਾਂਦੇ ਸਮੇਂ ਆਪਾਂ ਨੂੰ ਇੱਦਾਂ ਦਰਖਤ ਟੁੱਟੇ ਡਿੱਗੇ ਮਿਲ ਜਾਂਦੇ ਨੇ। ਤੇ ਇਹ ਦਰਖਤ ਜਦੋਂ ਤਾਂ ਡਿੱਗਦੇ ਆ, ਜੇ ਕਈ ਵਾਰੀ ਬਾਰਿਸ਼ ਵੱਧ ਆ ਜੇ ਜਾਂ ਆਪਣਾ ਬਿਜਲੀ ਵਗੈਰਾ ਹੋ ਜੇ ਜਾਂ ਕੋਈ ਹੋਰ ਤਰੀਕੇ ਨਾਲ ਜਿਨ੍ਹਾਂ ਦਾ ਦਰਖਤ ਦੀ ਪਕੜ ਕਮਜ਼ੋਰ ਹੋ ਜੇ ਤੇ ਗਿਰ ਜਾਂਦੇ ਆ, ਤੇ ਇੱਦਾਂ ਰਸਤਾ ਬਣ ਜਾਂਦਾ ਲੰਘਣ ਵਾਸਤੇ ਟ੍ਰੇਲ ਤੇ। ਚਲੋ ਚੱਕ। ਇੱਦਾਂ ਤੁਹਾਨੂੰ ਇੱਕ ਦੋ ਵਾਟਰ ਕ੍ਰੋਸਿੰਗ ਮਿਲ ਜੇ, ਹੈ ਤਾਂ ਛੋਟੀਆਂ ਹੀ ਆਈਆਂ, ਪਰ ਪੈਰ ਧਿਆਨ ਨਾਲ ਰੱਖਣਾ ਪੈਣਾ ਕਿਉਂ ਤਿਲਕਣ ਬਾਹਲੀ ਹੋਈ ਪਈ ਇਹਨਾਂ ਤੇ। ਚੱਲ ਬਾਈ। ਤੇ ਦਰਖਤ ਦੀਆਂ ਜੜ੍ਹਾਂ ਵੀ ਦਿਖਦੀਆਂ ਹੋਈਆਂ, ਮਜ਼ਬੂਤ ਆ ਪੂਰੀਆਂ, ਵਧੀਆ ਲੱਗ ਰਿਹਾ ਸਾਰਾ ਕੁਛ। ਜੰਗਲ 'ਚ ਹੀ ਆ ਹਜੇ ਤਾਂ, ਕੋਈ ਆਇਆ ਨਹੀਂ ਆਪਾਂ ਹਜੇ ਤੱਕ ਖੁੱਲ੍ਹੇ ਏਰੀਏ 'ਚ। ਜਿਹੜਾ ਆਹ ਪਾਣੀ ਹੁੰਦਾ ਵਾ, ਇਹ ਨੈਚੁਰਲ ਪਾਣੀ ਹੁੰਦਾ ਤੇ ਜ਼ਿਆਦਾਤਰ ਪਹਾੜਾਂ ਦੇ ਵਿੱਚ ਆ ਕੇ ਇਹ ਪਾਣੀ ਜ਼ਿਆਦਾ ਪੀਓ। ਇਹਦੇ ਨਾਲ ਕੀ ਹੁੰਦਾ ਕਿ ਤੁਹਾਡੀ ਬੋਡੀ ਇੱਥੋਂ ਦੇ ਐਨਵਾਇਰਮੈਂਟ ਨਾਲ ਢਲ ਜਾਂਦੀ ਆ। ਤੇ ਟਰੈਕਰ ਵੀ ਇੱਥੋਂ ਜਿਹੜੇ ਲੀਡਰ ਹੁੰਦੇ, ਟਰੈਕ ਲੀਡਰ ਜਾਂ ਟਰੈਕ ਗਾਈਡ ਜਾਂ ਕੰਪਨੀਆਂ ਜਾਂ ਹੋਰ ਬੰਦੇ ਜਿਹੜੇ ਸਹੀ ਮਾਊਂਟਨ ਕਰਦੇ ਆ, ਉਹ ਵੀ ਇਹ ਕਹਿੰਦੇ ਲਗਭਗ ਇਹ ਪਹਾੜਾਂ ਦਾ ਪਾਣੀ ਪੀਓ ਤਾਂ ਤੁਸੀਂ ਇੱਥੋਂ ਦੇ ਐਨਵਾਇਰਮੈਂਟ ਮੁਤਾਬਕ ਢਲ ਜਾਈਓ। ਬਹੁਤ ਟਾਈਮ ਬਾਅਦ ਇੱਕ ਖੜ੍ਹਵੀਂ ਚੜ੍ਹਾਈ ਆਈ ਹੈ ਇਹ, ਤੇ ਪੂਰੀ ਇੱਦਾਂ ਵਾ, ਮਤਲਬ ਕਿ ਪੂਰਾ ਜ਼ੋਰ ਲੱਗਦਾ ਵਾ ਤੇ ਪਤਾ ਲੱਗਦਾ ਕਿ ਟਰੈਕ ਕਰ ਰਹੇ ਹਾਂ। ਤੇ ਇੱਥੇ ਥੋੜ੍ਹੀ ਠੰਡ ਵੀ ਸਟਾਰਟ ਹੋ ਗਈ ਹੈ ਤੇ ਸਨੋ ਦਿਖਣੀ ਵੀ ਮਾੜੀ ਮਾੜੀ ਸਟਾਰਟ ਹੋ ਗਈ ਆ, ਜੋ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਆਪਾਂ ਚੜ੍ਹਦੇ ਚੜ੍ਹਦੇ ਜਦੋਂ ਉੱਪਰ ਆਏ ਸੀ, ਤੁਹਾਨੂੰ ਦੱਸਿਆ ਸਨੋ ਮਿਲਦੀ ਪਈ ਆ। ਆਹ ਦੇਖੋ ਜੀ, ਥੋੜ੍ਹੀ ਮੋਟੀ ਸਨੋ ਹਜੇ ਪਈ ਹੈ, ਸਟਾਰਟਿੰਗ ਤੇ ਮਿਲ ਗਈ ਖੁਲਾਰੇ ਤੇ। ਉਮੀਦ ਹੈ ਕਿ ਖੁਲਾਰੇ ਤੇ ਵੀ ਜਾ ਕੇ ਆਪਾਂ ਨੂੰ ਵਧੀਆ ਸਨੋ ਦਿਖ ਸਕਦੀ ਹੈ। ਸਨੋ ਹਜੇ ਠੀਕ ਹੈ, ਮਤਲਬ ਕਿ ਹੱਥ 'ਚ ਆਉਂਦੀ ਹੈ, ਉਹ ਨਹੀਂ ਬਣੀ ਹਜੇ, ਇੱਦਾਂ ਆ ਜਾਂਦੀ ਹੱਥ 'ਚ। ਠੀਕ ਹੈ, ਸੌਫਟ ਹੈ। ਬਲੈਕ ਆਈਸ ਤਾਂ ਉੱਧਰ ਬਣ ਕੇ ਖੁਰ ਗਈ ਹੈ, ਪਰ ਸਾਈਡਾਂ ਤੇ ਹਜੇ ਵੀ ਸਨੋ ਦਿਖਦੀ ਪਈ ਹੈ।
ਓਏ ਨਾ, ਤੁਸੀਂ ਆ ਜਾਓ, ਮੈਂ ਹਟਦਾ, ਤੁਸੀਂ ਹਟਦੇ ਨਹੀਂ ਓਏ। ਓਏ ਨਾ, ਬਿਮਾਰ ਹੋ ਜਾਵਾਂਗੇ। ਬਹੁਤ ਸਮੇਂ ਬਾਅਦ ਇੱਕ ਖੁੱਲ੍ਹਾ ਮੈਦਾਨ ਨਜ਼ਰ ਆਇਆ ਵਾ, ਠੀਕ ਹੈ। ਤੇ ਇਹ ਖੁੱਲ੍ਹੇ ਮੈਦਾਨ ਦੇ ਵਿੱਚ ਤੁਹਾਨੂੰ ਬਰਫ਼ ਵੀ ਥੋੜ੍ਹੀ ਥੋੜ੍ਹੀ ਨਜ਼ਰ ਆਉਂਦੀ ਹੋਊਗੀ। ਤੇ ਜਿਵੇਂ ਜਿਵੇਂ ਉੱਪਰ ਜਾਈ ਜਾਂਦੇ ਆ, ਬਰਫ਼ ਵਧੀ ਜਾਂਦੀ ਆ ਤੇ ਮੈਦਾਨ ਵੀ ਚੌੜਾ ਹੋਈ ਜਾਂਦਾ ਵਾ। ਹੁਣ ਆਪਾਂ ਜਾਣਾ ਉੱਪਰ ਉਧਰਲੀ ਸਾਈਡ, ਘੁੰਮ ਕੇ ਸਾਰਾ ਪੱਥਰਾਂ ਚੋਂ ਲੰਘ ਕੇ, ਐ ਲੰਘ ਕੇ ਉੱਧਰਲੀ ਸਾਈਡ ਜਾਣਾ ਵਾ। ਤੇ ਉੱਥੇ ਗਾਂਹ ਜਾ ਕੇ ਹੋ ਸਕਦਾ ਹੈ ਕਿ ਸਾਰਾ ਖੁੱਲ੍ਹਾ ਮੈਦਾਨ ਆਪਾਂ ਨੂੰ ਮਿਲ ਸਕੇ। ਇਹ ਬਰਫ਼ ਪਿਘਲਣ ਕਰਕੇ ਨਾ ਸਾਰਾ ਚਿੱਕੜ ਚਿੱਲਾ ਹੋ ਗਿਆ ਇੱਥੇ ਤੇ ਸਲਿੱਪਰੀ ਵੀ ਹੋ ਗਿਆ ਵਾ, ਜਿਹਦੇ ਕਰਕੇ ਧਿਆਨ ਨਾਲ ਤਾਂ ਚੜ੍ਹਨਾ ਪੈ ਰਿਹਾ ਵਾ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਾਫੀ ਰੰਗ ਬਿਰੰਗੇ ਟੈਂਟ ਲੱਗੇ ਹੋਏ ਆ। ਜਿੱਥੇ ਮੈਂ ਖੜ੍ਹਾ ਉੱਥੇ ਆਪਣੀ ਕੰਪਨੀ ਦੇ ਟੈਂਟ ਲੱਗੇ ਹੋਏ ਆ। ਤੇ ਆਪਾਂ ਪਹੁੰਚ ਚੁੱਕੇ ਹਾਂ ਖੁਲਾਰਾ। ਖੁਲਾਰਾ ਲਗਭਗ ਆਪਣਾ ਪੈ ਗਿਆ ਵਾ 5 ਕਿਲੋਮੀਟਰ ਦਾ ਸੀ ਟਰੈਕ, ਉੱਥੋਂ ਟੋਪ ਤੋਂ ਲੈ ਕੇ, ਗੁਲਿੰਗ ਟੋਪ ਤੋਂ ਲੈ ਕੇ ਇੱਥੋਂ ਤੱਕ ਖੁਲਾਰਾ ਤੱਕ। ਤੇ 5 ਕਿਲੋਮੀਟਰ ਟਰੈਕ ਕੋਈ ਠੀਕ ਸੀ ਆ, ਥੋੜ੍ਹਾ ਸਟੀਪ ਸੀ ਆ, ਥੋੜ੍ਹਾ ਜਿਹਾ ਈਜ਼ੀ ਸੀ ਆ, ਕੋਈ ਬਾਹਲਾ ਨਹੀਂ, ਮਤਲਬ ਕਿ ਬੰਦਾ ਆਰਾਮ ਨਾਲ ਚੜ੍ਹ ਸਕਦਾ ਵਾ। ਤੇ ਇਸ ਟਾਈਮ ਆਪਾਂ 3500 ਮੀਟਰ ਦੀ ਹਾਈਟ ਤੇ ਬੈਠੇ ਹਾਂ ਤੇ ਸਵੇਰੇ ਚੱਲੇ ਸੀ 2700 ਮੀਟਰ, ਲਗਭਗ ਆਪਣਾ 800 ਮੀਟਰ ਦਾ ਐਲੀਵੇਸ਼ਨ ਗੇਨ ਹੋਇਆ ਵਾ। ਤੇ ਇੱਥੋਂ ਅੱਜ ਹੁਣ ਆਪਾਂ ਸਟੇ ਕਰਾਂਗੇ ਇੱਥੇ। ਆਪਣਾ ਲੰਚ ਵੀ ਇੱਥੇ ਹੈ ਤੇ ਡਿਨਰ ਵੀ ਇੱਥੇ ਹੈ ਤੇ ਸ਼ਾਮ ਦੇ ਸਨੈਕਸ ਜੋ ਚਾਹ ਪਾਣੀ ਪਿਆਣਗੇ ਵੀ ਇੱਥੇ ਕਰਨਾ ਵਾ। ਤੇ ਕਾਫੀ ਵਧੀਆ ਰਿਹਾ ਟੂਰ। ਤੇ ਕੱਲ੍ਹ ਆਪਾਂ ਕੁਆਰੀ ਪਾਸ ਕਰਨਾ ਵਾ। ਤੇ ਹੁਣ ਦੇਖਦੇ ਹਾਂ ਗਾਂਹ ਇਹ ਕੀ ਕਰਦੇ ਪਏ ਆ। ਇੱਧਰਲੇ ਪਾਸੇ ਇਹ ਟੈਂਟ ਦੀ ਤਿਆਰੀ ਕਰ ਰਹੇ ਆ। ਟੈਂਟ ਕਈ ਇੱਕ ਦੋ ਬੰਦੇ ਵੱਧ ਗਏ ਆ, ਜਿਹਦੇ ਕਰਕੇ ਟੈਂਟ ਦੇ ਐਡਜਸਟਮੈਂਟ ਇਹ ਕਰਨ ਲੱਗੇ ਹੋਏ ਹੁਣ।
এখানে বস, ঘাস আছে।
ਕਿਆ ਬਾਤ ਹੈ! ਪਹਾੜਾਂ ਦੇ ਵਿੱਚ ਤਾਂ ਆਪਾਂ ਮੈਗੀ ਤਾਂ ਦੇਖੀ ਹੈ ਜਾਂ ਟਰੈਕ ਦੇਖਿਆ, ਪਰ ਕ੍ਰਿਕਟ ਪਹਿਲੀ ਵਾਰੀ ਵੇਖ ਰਹੇ ਹਾਂ ਇੱਦਾਂ ਉਹਦੇ ਚੋਟੀ ਤੇ ਆ ਕੇ, ਉਹ ਵੀ ਖੁਲਾਰੇ ਦੀ। ਕ੍ਰਿਕਟ ਦਾ ਮੈਚ ਲੱਗਾ ਹੈ ਪੂਰਾ ਪ੍ਰੋਪਰ। ਇਹ ਆ ਚੱਕ, ਕੈਚ, ਕੈਚ ਗਿਆ, ਕੈਚ ਗਿਆ, ਹੋ ਗਈ ਬੋਲ ਉਧਰ। ਕਿਆ ਬਾਤ ਹੈ! ਚੱਲ ਚੱਲ ਚੱਲ, ਦੋ ਆ ਗਏ, ਦੋ ਆ ਗਏ, ਚੱਲ ਚੱਲ ਚੱਲ। ਕਿਆ ਬਾਤ ਹੈ, ਵਧੀਆ ਖੇਡ ਰਹੇ ਆ ਬਈ।
ਤੇ ਸਾਹਮਣੇ ਬਰਫ਼ ਤੇ ਹਵਾ ਪੂਰੀ ਤੇਜ਼ ਆ ਤੇ ਕ੍ਰਿਕਟ ਖੇਡ ਰਹੇ ਆ, ਵਧੀਆ ਲੱਗ ਰਿਹਾ ਯਾਰ ਦ੍ਰਿਸ਼। ਆ ਸੈਟੂ ਆ ਬਾਈ, ਚੱਲ, ਕੀ ਬਾਤ ਹੈ, ਕੀ ਬਾਤ।
बढ़िया यार संजय। एक एक सब मारो यार अभी। उसको मरवा दे एक, वो छोटा भाई को पीछे।
छोटा भाई तैयार है पीछे। आराम से। भाई पीछे वाला।
बहुत बढ़िया भाई। विशेष, ये भाई दिल्ली से, बहुत अच्छा बजाते हैं। ਵਧੀਆ ਲੱਗਿਆ ਵੈਸੇ। ਕਿਤਨਾ ਟਾਈਮ ਹੋ ਗਿਆ ਕਰਦੇ ਨੂੰ ਇਹ?
ये हो गया, कोविड के बाद से बजा रहा हूँ।
सीखा, ਪਹਿਲਾਂ ਸਿੱਖਿਆ ਸੀ?
यूट्यूब।
यूट्यूब से सीखा?
हाँ जी।
क्या बात है।
एक चीज देखेगा?
ਦੇਖ ਲਓ, YouTube ਇੰਨਾ ਕੁਝ ਸਿਖਾ ਦਿੰਦਾ ਹੈ।
गार्डन गार्डन हो जाएगा।
ਲੋ ਜੀ, ਡਿਨਰ ਖਾ ਰਹੇ ਆ 7:30 ਤੇ ਅੰਧੇਰਾ ਹੀ ਅੰਧੇਰਾ ਸਾਰੇ ਪਾਸੇ।
ਆਪਾਂ ਹੁਣ ਬੈਠੇ ਆ khullara campsite ਤੇ। ਵੀਡੀਓ ਐਂਡ ਕਰ ਰਿਹਾ ਸੀ ਆ।
क्या?
ਵੀਡੀਓ ਐਂਡ ਕਰ ਰਿਹਾ ਸੀ ਆ, ਤੈਨੂੰ ਨਹੀਂ ਬੁਲਾਇਆ, ਵੀਡੀਓ ਐਂਡ ਕਰ ਰਿਹਾ ਸੀ ਮੈਂ ਕਿਹਾ। ਹਾਂ, ਆਪਾਂ ਹੁਣ ਬੈਠੇ ਆ khullara campsite ਤੇ। ਤੇ ਆਪਣਾ ਜਿਵੇਂ ਕਿ ਸਵੇਰੇ ਆਪਾਂ ਚੱਲੇ ਸੀ ਗੁਲਿੰਗ ਟੋਪ ਤੋਂ, ਹੁਣ ਆਪਾਂ ਬੈਠੇ ਆ 3300 ਮੀਟਰ ਦੀ ਹਾਈਟ ਤੇ, ਤੇ 11,000, 11,500 ਫੁੱਟ ਤੇ ਆ। ਤੇ ਕੱਲ ਆਪਾਂ ਜਾਣਾ ਕੁਆਰੀ ਪਾਸ ਕਰਨ। ਤੇ ਆਪਣਾ ਜਿਵੇਂ ਕਿ ਇੱਥੇ ਆ ਕੇ ਇਹਨਾਂ ਨੇ ਲੰਚ ਕਰਾਤਾ, ਸਨੈਕਸ ਕਰਾਤੇ ਤੇ ਡਿਨਰ ਕਰਾਤਾ। ਹੁਣ ਆਪਾਂ ਪੈਣ ਲੱਗੇ ਆ ਤੇ ਸਵੇਰੇ ਉੱਠ ਕੇ ਆਪਾਂ ਕਰਨਾ ਕੁਆਰੀ ਪਾਸ। ਤੇ ਕ੍ਰਿਕਟ ਖੇਡੇ ਸੀ, ਇੰਜੋਏ ਕੀਤਾ ਸੀ ਆ। ਤੇ ਕਾਫੀ ਅੱਛਾ ਵੈਦਰ ਇੱਥੋਂ ਦਾ, ਤੇ -5 ਡਿਗਰੀ ਟੈਂਪਰੇਚਰ ਹੈ। ਬਾਕੀ ਇੱਥੋਂ ਦਾ ਜਿਹੜਾ ਆਸੇ-ਪਾਸੇ ਆ, ਤੁਹਾਨੂੰ ਵਿਊ ਵਧੀਆ ਮਿਲਦਾ ਵਾ, ਪਹਾੜੀਆਂ ਬਹੁਤ ਵਧੀਆ ਦਿੰਦੀਆਂ ਤੇ ਖੁੱਲਾ ਸਾਰਾ ਮੈਦਾਨ ਆ ਇੱਥੇ। ਤੇ ਅੱਜ ਦੀ ਵੀਡੀਓ ਇੱਥੋਂ ਤੱਕ ਹੈ। ਜੇਕਰ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੇਂ ਸਫ਼ਰ ਨਾਲ। ਅੱਜ ਲਈ ਬਾਏ।